ਬਾਈ ਜੀ, ਅੱਜ ਕੱਲ੍ਹ ਮਸ਼ੀਨਾਂ ਦਾ ਟਾਈਮ ਆ, ਮਹਿੰਗੀਆਂ ਤੋਂ ਮਹਿੰਗੀਆਂ ਮਸ਼ੀਨਾਂ ਆ ਗਈਆਂ ਕਢਾਈ ਵਾਲੀਆਂ, ਪਰ ਆਹ ਕੁੜੀਆਂ ਨੂੰ ਪਤਾ ਨਹੀਂ ਕੀ ਹੋਇਆ, ਅੱਜ ਵੀ ਹੱਥੀਂ ਮੱਥਾ ਮਾਰੀ ਜਾਂਦੀਆਂ। ਦੇਖ ਲਓ ਕਦੋਂ ਦੀਆਂ ਲੱਗੀਆਂ ਤੇ ਸੂਈਆਂ ਨਾਲ ਹੱਥੀਂ ਕਢਾਈ ਕਰੀ ਜਾਂਦੀਆਂ। ਪਤਾ ਨਹੀਂ ਕੀ ਚੱਕਰ ਹੈ ਇਹਨਾਂ ਨੂੰ, ਮਸ਼ੀਨਾਂ ਦਾ ਨਹੀਂ ਪਤਾ ਜਾਂ ਕੀ ਗੱਲ ਆ। ਆਜੋ ਗੱਲਬਾਤ ਕਰਾਉਣੇ ਆ। ਹਾਂਜੀ ਭੈਣ ਜੀ, ਕੀ ਕਰੀ ਜਾਂਦੇ ਹੋ?
ਹਾਂਜੀ ਵੀਰੇ, ਕਢਾਈ ਕਰ ਰਹੇ ਹਾਂ ਅਸੀਂ।
ਕਾਹਦੀ ਕਢਾਈ ਕਰੀ ਜਾਂਦੇ ਹੋ ਇਹ?
ਇਹ ਅਸੀਂ ਫੁਲਕਾਰੀਆਂ ਕੱਢੀਆਂ ਤੇ ਨਾਲ ਨਾਲ ਅਸੀਂ ਗੁਰਮੁਖੀ ਤੇ ਝੋਲੇ ਕੱਢ ਰਹੇ ਹਾਂ ਜੀ।
ਤੇ ਅੱਜ ਕੱਲ੍ਹ ਤਾਂ ਮਸ਼ੀਨਾਂ ਬਹੁਤ ਆ ਗਈਆਂ, ਕਹਿੰਦੇ ਵੀ ਜਿਹੜੀ ਫੋਟੋ ਪਾਓ ਮਸ਼ੀਨ 'ਚ ਉਹੀ ਲਿਖ ਦਿੰਦੀ ਆ, ਉਹੀ ਬਣਾ ਦਿੰਦੀ ਆ। ਤੁਸੀਂ ਅੱਜ ਵੀ ਸੂਈਆਂ ਤੇ ਮੱਥਾ ਮਾਰੀ ਜਾਂਦੇ ਹੋ?
ਵੀਰੇ ਬੇਸ਼ੱਕ ਮਸ਼ੀਨਾਂ ਆ ਗਈਆਂ, ਪਰ ਮਸ਼ੀਨਾਂ ਜਿਹੜਾ ਆਪਾਂ ਪਿਆਰ ਨਾਲ ਆਪਾਂ ਕੱਢਣਾ ਤੇ ਉਹ ਚੀਜ਼ਾਂ ਨਹੀਂ ਨਾ ਮਸ਼ੀਨਾਂ ਪਾ ਸਕਦੀਆਂ। ਹੁਣ ਇੱਕ ਮਾਂ ਆਪਦੀ ਬੇਟੀ ਲਈ ਕੋਈ ਫੁਲਕਾਰੀ ਕੱਢ ਰਹੀ ਹੈ ਜਾਂ ਝੋਲਾ, ਉਹਦੇ ਜਜ਼ਬਾਤ, ਉਹਦੀਆਂ ਉਹਦੇ ਪਿਆਰ ਭਾਵਨਾਵਾਂ, ਉਹਦਾ ਆਪਦੀ ਬੇਟੀ ਲਈ ਪਿਆਰ ਤੇ ਉਹ ਸਾਰੀਆਂ ਚੀਜ਼ਾਂ ਇੱਕ ਮਤਲਬ ਕਿ ਇਨਸਾਨ ਜਿਵੇਂ ਆਪਾਂ ਹੱਥੀਂ ਆਪਣੀ ਕਲਾ ਜਿਹੜੀ ਉਹ ਆਪਾਂ ਵਰਤ ਕੇ ਆਪਾਂ ਪਿਆਰ ਪਾ ਸਕਦੇ ਹਾਂ ਉਹਦੇ ਵਿੱਚ, ਪਰ ਉਹ ਮਸ਼ੀਨ ਨਹੀਂ ਪਾ ਸਕਦੀ ਵੀਰੇ।
ਹੂੰ ਇਹ ਫਿਰ ਟਾਈਮ ਹੀ ਬੜਾ ਲੱਗਦਾ, ਇੰਨਾ ਟਾਈਮ ਕੱਢਣਾ ਬਹੁਤ ਔਖਾ।
ਹਾਂਜੀ।
ਪਹਿਲਾਂ ਤਾਂ ਬੀਬੀਆਂ ਵਿਹਲੀਆਂ ਹੁੰਦੀਆਂ ਸੀ, ਮੋਬਾਇਲ ਨਹੀਂ ਹੁੰਦੇ ਸੀ, ਟੀਵੀ ਨਹੀਂ ਹੁੰਦੇ ਸੀ, ਉਦੋਂ ਤਾਂ ਲੱਗੀਆਂ ਰਹਿੰਦੀਆਂ ਸੀ। ਹੁਣ ਫਿਰ ਤੁਸੀਂ ਕਿਵੇਂ ਇੰਨਾ ਸਮਾਂ ਕੱਢਦੇ ਹੋ?
ਵੀਰੇ ਪਹਿਲੋਂ ਪਹਿਲ ਤਾਂ ਅਸੀਂ ਵੀ ਆਈ ਮੋਬਾਇਲ ਤੇ ਲੱਗੇ ਰਹਿੰਦੇ ਸੀਗੇ, ਪਰ ਹੌਲੀ ਹੌਲੀ ਜਿਵੇਂ ਇਹ ਚੀਜ਼ਾਂ ਦਾ ਸਾਨੂੰ ਅਹਿਸਾਸ ਹੋਇਆ, ਮਤਲਬ ਕਿ ਵੀ ਇਹ ਚੀਜ਼ਾਂ ਸਾਡੇ ਤੋਂ ਖੁੱਸ ਰਹੀਆਂ ਕਿਤੇ ਨਾ ਕਿਤੇ, ਜੋ ਸਾਨੂੰ ਹੁਨਰ ਦਾਦੀਆਂ ਨਾਨੀਆਂ ਨੇ ਦਿੱਤਾ ਸੀਗਾ ਇਹ ਵੀ ਆਪਣੇ ਤੋਂ ਖੁੱਸ ਰਿਹਾ ਤੇ ਸਾਰਾ ਮਤਲਬ ਕਿ ਯੁੱਗ ਹੀ ਮਸ਼ੀਨੀ ਹੋ ਗਿਆ, ਕੰਮ ਮਸ਼ੀਨੀ ਹੋ ਗਏ ਸਾਰੇ, ਕਢਾਈਆਂ ਵੀ ਮਸ਼ੀਨੀ ਹੋ ਗਈਆਂ, ਪਰ ਕਿਤੇ ਨਾ ਕਿਤੇ ਇਹ ਚੀਜ਼ ਦੀ ਲੋੜ ਸੀ।
ਹੂੰ
ਤੇ ਕਿਤੇ ਨਾ ਕਿਤੇ ਸਾਨੂੰ ਇਹ ਵੀ ਸੀ ਵੀ ਜਿਵੇਂ ਹੁਣ ਮਤਲਬ ਕਿ ਟੈਕਨੋਲੋਜੀ ਦਾ ਯੁੱਗ ਕਰਕੇ ਸਾਰੇ ਦੂਰ ਦੂਰ ਆਪਣੇ ਮਤਲਬ ਕਿ ਮੋਬਾਇਲਾਂ 'ਤੇ ਬਿਜੀ ਰਹਿਣ ਲੱਗ ਪਏ ਸੀ। ਹੁਣ ਅਸੀਂ ਜੇ ਕਢਾਈ ਕਰਨੀ ਸ਼ੁਰੂ ਕੀਤੀ ਹੈ ਤਾਂ ਵੀਰੇ ਇਹਦੇ ਨਾਲ ਇਹ ਕੀ ਆ ਵੀ ਸਾਡੇ ਨਾਲ ਜਿਵੇਂ ਦਸ ਬਾਰਾਂ ਅਸੀਂ ਭੈਣਾਂ ਕੰਮ ਕਰਦੀਆਂ ਤੇ ਅਸੀਂ ਆਪਦਾ ਰਲ ਕੇ ਕੰਮ ਕਰਦੀਆਂ, ਇਕੱਠੀਆਂ ਬਹਿੰਦੀਆਂ ਤੇ ਆਪਦਾ ਗੱਲਾਂ ਬਾਤਾਂ ਵੀ ਕਰੀਦੀਆਂ ਤੇ ਆਪਦਾ ਇਹਦੇ ਵਿੱਚ ਅਸੀਂ ਜੇ ਮਤਲਬ ਕਿ ਆਪਦੇ ਰਿਸ਼ਤੇਦਾਰ ਕਿਸੇ ਭੈਣ ਭਰਾ ਨੂੰ ਫੁਲਕਾਰੀ ਦਿੰਦੇ ਹਾਂ, ਅਸੀਂ ਆਪਦਾ ਪਿਆਰ ਵੀ ਇਹਦੇ ਵਿੱਚ ਗੁੰਦ ਕੇ ਬੁਣ ਕੇ ਦੇਈਦਾ।
ਠੀਕ ਹੈ। ਜਿਹੜਾ ਸਫਾਈ ਮਸ਼ੀਨ ਨਾਲ ਆਉਣੀ ਹੈ ਜੀ, ਹੱਥੀਂ ਸਫਾਈ ਆ ਜਾਂਦੀ ਆ ਉਹ?
ਹਾਂਜੀ, ਹੱਥੀਂ ਤਾਂ ਬਹੁਤ ਜ਼ਿਆਦਾ ਸਫਾਈ ਆਉਂਦੀ ਵੀਰੇ, ਮਸ਼ੀਨ ਨਾਲੋਂ ਕਿਤੇ ਵੱਧ ਆਉਂਦੀ ਹੈਗੀ। ਮਤਲਬ ਕਿ ਟਾਈਮ ਬਹੁਤ ਇਹਦੇ 'ਤੇ ਲੱਗਦਾ ਗਾ।
ਅੱਛਾ।
ਮਸ਼ੀਨ ਤਾਂ ਆਈਂ ਆ ਵੀ ਜਿਹੜਾ ਕੰਮ ਹੱਥੀਂ ਚਾਰ ਪੰਜ ਦਿਨ 'ਚ ਹੁੰਦਾ, ਮਸ਼ੀਨ ਤਾਂ ਘੰਟਿਆਂ 'ਚ ਵੀ ਕਰ ਦਿੰਦੀ ਹੈ, ਸਕਿੰਟਾਂ 'ਚ ਵੀ ਕਰ ਦਿੰਦੀ ਹੈ। ਹੁਣ ਤਾਂ ਇਦੋਂ ਵੀ ਉੱਤੇ ਕੰਪਿਊਟਰਾਈਜ਼ਡ ਮਸ਼ੀਨਾਂ ਆ ਗਈਆਂ, ਜਿਹੜਾ ਮਿੰਟੋ ਮਿੰਟ ਹੀ ਕੰਮ ਕਰ ਦਿੰਦੀਆਂ, ਪਰ ਜੋ ਮਤਲਬ ਕਿ ਹੱਥੀਂ ਚੀਜ਼ ਕੰਮ ਦੀ ਹੈਗੀ ਕਦਰ ਤੇ ਉਹ ਮਸ਼ੀਨੀ ਨਹੀਂ ਹੈਗੀ।
ਹੂੰ ਕੀ ਕੀ ਬਣਾਉਂਦੇ ਹੋ ਤੁਸੀਂ ਹੱਥੀਂ ਫਿਰ? ਇੰਨਾ ਕਿੰਨਾ ਕੁ ਸਮਾਨ ਤਿਆਰ ਕਰ ਲੈਂਦੇ ਹੋ ਜਿਹੜਾ ਮਸ਼ੀਨ ਨੇ ਤਿਆਰ ਕਰਨਾ, ਹੱਥੀਂ ਕਿਵੇਂ ਬਣਾ ਲਓਗੇ ਤੁਸੀਂ?
ਵੀਰੇ ਸਭ ਤੋਂ ਪਹਿਲਾਂ ਤਾਂ ਵੀਰੇ ਅਸੀਂ ਫੁਲਕਾਰੀਆਂ ਬਣਾਉਣੀਆਂ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆ ਫੁਲਕਾਰੀਆਂ ਦੇ ਵਿੱਚ ਆਪਣੇ ਕੋਲੇ, ਜਿੱਦਾਂ ਪਏ ਹੈਗੇ ਆ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆ ਤੇ ਇਹ ਫੁਲਕਾਰੀਆਂ ਬਣਾਉਣੀਆਂ।
ਅੱਛਾ ਜੀ।
ਤੇ ਇਸ ਤੋਂ ਬਾਅਦ ਆਪਣੇ ਆ ਜਾਂਦੇ ਗੁਰਮੁਖੀ ਤੇ ਕੰਮ ਆਪਣਾ ਜਿਹੜਾ, ਜਿਵੇਂ ਝੋਲੇ ਬਣਾਉਣੇ ਆ ਤੇ ਆਹ ਮਤਲਬ ਕਿ ਦੁਪੱਟਾ ਜਿਵੇਂ ਇਹ ਵੀ ਫੁਲਕਾਰੀ ਦੀ ਤਰ੍ਹਾਂ ਹੀ ਇੱਕ ਬਣ ਜਾਂਦਾ।
ਹਾਂਜੀ।
ਤੇ ਇਸੇ ਤਰ੍ਹਾਂ ਝੋਲੇ ਤੇ ਹੋਰ ਆਪਾਂ ਵਿਹਲੇ ਟਾਈਮ ਦੇ ਵਿੱਚ ਜਿਵੇਂ ਐਕਸਟਰਾ ਹੋਰ ਕੰਮ ਵੀ ਕਰ ਰਹੇ, ਜਿਵੇਂ ਇੰਨੂ ਹੋ ਗਏ, ਘੱਗਰਿਆਂ ਦੇ ਨਾਲ ਹੋ ਗਏ, ਘੱਗਰੇ ਸਟਿਚਿੰਗ ਵੀ ਕਰਦੇ ਹਾਂ ਅਸੀਂ।
ਠੀਕ ਹੈ ਜੀ।
ਰਲ ਮਿਲ ਕੇ ਜਿਹੜਾ ਵੀ ਕੰਮ ਸਾਨੂੰ ਲੱਗਦਾ ਵੀ ਥੁੜਦਾ।
ਹੂੰ।